ਹਰ ਵਾਰ ਸੱਜਰੇ ਅਹਿਸਾਸ ਜਾਗਦੇ ਨੇ ਔਰ ਕਿਉਂਕਿ ਬਿਲਕੁਲ ਸਾਡੇ ਵਰਗਾ ਹੀ ਉਹਨਾਂ ਦਾ ਖਾਣ ਪੀਣ ਹੈ, ਪਹਿਨਣ ਪਚਰਨ ਹੈ, ਬੋਲ ਚਾਲ ਹੈ, ਸਾਰਾ ਕੁਝ ਹੀ ਲਗਭਗ ਇੱਕੋ ਜਿਹਾ। ਸਿਰਫ ਇੰਨਾ ਹੀ ਫਰਕ ਹੈ ਕਿ ਅਸੀਂ ਪੱਗਾਂ ਬੰਨ੍ਹਦੇ ਹਾਂ, ਉਹ ਨਹੀਂ ਬੰਨ੍ਹਦੇ। ਉਹਨਾਂ 'ਚ ਵੀ ਬਹੁਤ ਸਾਰੇ ਲੋਕ ਹੁਣ ਪੱਗਾਂ ਬੰਨ੍ਹਣ ਲੱਗ ਗਏ ਨੇ, ਗੱਲ ਵੱਖਰੀ ਵੀ ਉਹਦਾ ਅੰਦਾਜ਼ ਵੱਖਰਾ।
ਜੀ।
ਅਦਰਵਾਈਜ਼ ਤਾਂ ਕੋਈ ਫਰਕ ਨਹੀਂ ਲੰਮਾ ਚੌੜਾ ਹੈਗਾ। ਐਵੇਂ ਕਹੀਏ ਵੀ ਸ਼ਹਿਰ ਵੱਖਰਾ ਲੱਗਦਾ। ਅੰਮ੍ਰਿਤਸਰੋਂ ਜਾ ਕੇ ਬਿਲਕੁਲ ਅੰਮ੍ਰਿਤਸਰ ਦੇ ਪੈਟਰਨ 'ਤੇ ਸਾਨੂੰ ਲਾਹੌਰ ਲੱਗਦਾ ਤੇ ਲਾਹੌਰ ਦੇ ਪੈਟਰਨ ਜਦੋਂ ਅੰਮ੍ਰਿਤਸਰ ਪਰਤਦੇ ਹਾਂ, ਅੰਮ੍ਰਿਤਸਰ ਲੱਗਦਾ ਉਹੋ ਜਿਹਾ। ਸੋ ਉਹ ਫਰਕ ਜਿਹੜਾ ਹੈਗਾ, ਉਹ ਫਰਕ ਸਿਰਫ ਇਸ ਗੱਲ ਦਾ ਹੀ ਹੈ ਕਿ ਉਹ ਇੱਕ ਧਰਤੀ ਤੋਂ ਪਾਰ, ਮਤਲਬ ਲਕੀਰ ਤੋਂ ਪਾਰ ਇੱਕ ਉਹ ਖਿੱਤਾ ਜਿਸ ਨੂੰ ਹੁਣ ਪਾਕਿਸਤਾਨ ਕਹਿੰਦੇ, ਅਦਰਵਾਈਜ਼ ਕੋਈ ਫਰਕ ਵਾਲੀ ਗੱਲ ਨਹੀਂ ਹੈ। ਹੁਣ ਮੇਰਾ ਐਤਕੀ 10ਵੀਂ ਵਾਰ ਫੇਰਾ ਸੀ ਉੱਥੇ।
ਜੀ।
ਤੇ ਐਤਕੀ ਮੈਨੂੰ ਕਹਿਣ ਲੱਗੇ ਵੀ ਤੂੰ ਮਤਲਬ ਤੇਰਾ ਗੋਡਾ ਵੀ ਦੁਖਦਾ ਤੇ ਤੂੰ ਮਤਲਬ ਫਿਰ ਸਫ਼ਰ 'ਚ ਕਿਉਂ ਪਿਆ? ਕੁਝ ਦੋਸਤਾਂ ਨੇ ਮੈਨੂੰ ਇੱਥੋਂ ਸਵਾਲ ਕੀਤਾ ਤੁਰਨ ਲੱਗਿਆ। ਉਹ ਮੈਂ ਕਿਹਾ ਯਾਰ, ਲਾਹੌਰ ਦੀ ਖਿੱਚ ਹੀ ਇਹੋ ਜਿਹੀ ਵੀ ਜੇ ਤਾਂ ਸਟ੍ਰੈਚਰ ਤੇ ਪਾ ਕੇ ਵੀ ਜੇ ਕੋਈ ਮੈਨੂੰ ਲੈ ਜਾਵੇ ਤੇ ਮੈਂ ਤਾਂ ਵੀ ਜਾਣ ਨੂੰ ਤਿਆਰ ਹਾਂ। ਉਹਦਾ ਕਾਰਨ ਇਹ ਹੈ ਕਿ ਉੱਥੇ ਜਿਹੜੀ ਮੁਹੱਬਤ ਮਿਲਦੀ ਹੈ ਨਾ ਸਾਨੂੰ, ਖਾਸ ਕਰਕੇ ਜ਼ੁਬਾਨ ਦੀ ਜਿਹੜੀ ਸ਼ੀਰੀਂ ਮਿਲਦੀ ਹੈ, ਸੰਗੀਤ ਵਿੱਚ ਮਿਠਾਸ ਮਿਲਦੀ ਹੈ, ਲੋਕਾਂ ਦੇ ਵਿਹਾਰ 'ਚ, ਅੰਦਾਜ਼ 'ਚ ਜਿਹੜੀ ਇੱਕ ਸਾਂਝ ਦਾ ਭਰਪਣ ਦਾ ਇੱਕ ਅਹਿਸਾਸ ਹੁੰਦਾ ਹੈ, ਉਹ ਅਸਲ 'ਚ ਖਿੱਚ ਪਾਉਂਦਾ ਸਾਨੂੰ।